ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਪੰਜਾਬ ਦੇ ਵਿੱਚ ਹਰ ਸਾਲ ਜੋ ਦਰਿਆ ਦੇ ਇਲਾਕੇ ਹਨ, ਹਰ ਸਾਲ ਹੜ੍ਹ ਆਉਂਦੇ ਹਨ ਤੇ ਹੜ੍ਹ ਦੀ ਵਜ੍ਹਾ ਨਾਲ ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ ਹੈ। ਇਸ ਵਕਤ ਅਸੀਂ ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਬੰਬਿਆਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਹਰ ਸਾਲ ਹੜ੍ਹ ਆਉਂਦਾ ਤੇ ਹੜ੍ਹ ਦੇ ਕਾਰਨ ਲੋਕਾਂ ਦੀਆਂ ਫਸਲਾਂ ਵੀ ਬਹੁਤ ਜ਼ਿਆਦਾ ਬਰਬਾਦ ਹੁੰਦੀਆਂ ਹਨ ਅਤੇ ਇੱਥੇ ਗੁੱਜਰਾਂ ਦੇ ਡੇਰੇ ਵੀ ਹਨ ਅਤੇ ਉਹਨਾਂ ਦਾ ਵੀ ਵਿਚਾਰਿਆਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ ਹੈ। ਇਸ ਵਕਤ ਸਰਕਾਰ ਨੇ ਇੱਕ ਹੈਲਪਲਾਈਨ ਨੰਬਰ ਜੋ ਦਿੱਤਾ ਹੈ ਕਿ ਕਿਸੇ ਵੀ ਕਿਸਮ ਦੀ ਜੋ ਪਾਣੀ ਦੇ ਪ੍ਰਤੀ ਸਮੱਸਿਆ ਹੋਵੇ, ਹੜ੍ਹ ਦੀ ਸਮੱਸਿਆ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਸਕਰੀਨ ਤੇ ਵੀ ਉਹ ਨੰਬਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਉੱਚ ਅਧਿਕਾਰੀ ਨਾਲ ਗੱਲਬਾਤ ਵੀ ਕਰਾਂਗੇ ਕਿ ਹੜ੍ਹ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ। ਬਣੇ ਰਹੋ ਸਾਡੇ ਚੈਨਲ RK India news 24 ਨਾਲ।
ਨਾਂ ਜੀ ਆਪਣਾ?
ਮੇਰਾ ਨਾਂ ਸਰ ਰਜਿੰਦਰ ਮਖਨੂ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਸਾਡੇ ਪਿੰਡ ਦਾ ਨਾਂ ਦੋਸਤਪੁਰ ਹੈ ਜੀ।
ਦੇਖਿਆ ਗਿਆ ਕਿ ਇਸ ਏਰੀਏ ਦੇ ਵਿੱਚ, ਬੰਬਿਆਲ ਏਰੀਏ ਦੇ ਵਿੱਚ ਹਰ ਵਾਰੀ ਜਿਹੜਾ ਫਲੱਡ ਆਉਂਦਾ, ਕਾਫੀ ਪਾਣੀ ਆਉਂਦਾ ਉਹਦੇ ਦਰਿਆ ਦੇ ਵਿੱਚ, ਲੋਕਾਂ ਦਾ ਨੁਕਸਾਨ ਵੀ ਹੁੰਦਾ। ਇਸ ਵਾਰੀ ਪ੍ਰਸ਼ਾਸਨ ਵੱਲੋਂ ਇੱਕ ਨੰਬਰ ਜਾਰੀ ਕੀਤਾ ਗਿਆ ਹੈ ਇਸ ਨੂੰ ਨਜਿੱਠਣ ਦੇ ਲਈ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਨੰਬਰ ਜਾਰੀ ਕੀਤਾ ਜੀ, ਬਹੁਤ ਵਧੀਆ ਗੱਲ ਹੈ। ਔਰ ਮੈਂ ਆਪਣੇ ਇਲਾਕੇ ਦੇ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਨੰਬਰ ਹੈ 0186 2346944। ਅਗਰ ਕਿਸੇ ਨੂੰ ਵੀ ਹੜ੍ਹ ਦੇ ਦੌਰਾਨ ਕੋਈ ਵਿਪਤਾ ਦਾ ਸਾਹਮਣਾ ਕਰਨਾ ਪੈਂਦਾ ਤਾਂ ਉਸ ਨੰਬਰ 'ਤੇ ਫੌਰਨ ਕਾਲ ਕੀਤੀ ਜਾਏ। ਨੰਬਰ ਦੁਬਾਰਾ ਨੋਟ ਕਰ ਲਓ, 0186 2346944।
ਇੱਕ ਗੱਲ ਦੇਖੀ ਹੈ ਕਿ ਜਿਹੜੇ ਲੋਕ ਨੇ ਕਾਫੀ ਉੱਝ ਦੇ ਨਾਲ ਰਹਿੰਦੇ, ਇੱਕ ਉਹਨਾਂ ਨੂੰ ਵੀ ਮੈਸੇਜ ਹੈ ਪ੍ਰਸ਼ਾਸਨ ਦਾ ਕਿ ਜਦੋਂ ਲੱਗਦਾ ਕਿ ਬਰਸਾਤਾਂ ਆਉਂਦੀਆਂ, ਉਹਨਾਂ ਨੂੰ ਉੱਚੇ ਸਥਾਨਾਂ 'ਤੇ ਚਲੇ ਜਾਣਾ ਚਾਹੀਦਾ। ਤੁਹਾਡੇ ਵੱਲੋਂ ਕੀ ਅਪੀਲ ਹੈ ਲੋਕਾਂ ਨੂੰ?
ਮੇਰੀ ਵੀ ਉਹਨਾਂ ਨੂੰ ਇਹੀ ਬੇਨਤੀ ਹੈ ਜੀ ਕਿ ਉੱਚੇ ਸਥਾਨ 'ਤੇ ਜਾ ਕੇ ਆਪਣੇ ਜਿਹੜੇ ਪਰਿਵਾਰ ਦਾ, ਆਪਣੇ ਡੰਗਰ ਵੱਛੇ ਦਾ, ਜੋ ਵੀ ਮਾਲ ਆ ਤੁਹਾਡੇ ਕੋਲ, ਉਹਦਾ ਬਚਾਅ ਕੀਤਾ ਜਾਏ। ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜਿਹੜਾ ਇਹ ਨੰਬਰ ਦਿੱਤਾ, ਅਗਰ ਕੋਈ ਵੀ ਕਿਸੇ ਦੀ ਵੀ ਕਾਲ ਆਉਂਦੀ ਹੈ, ਉਸ ਕਾਲ 'ਤੇ ਫੌਰਨ ਕਾਰਵਾਈ ਕੀਤੀ ਜਾਏ।
ਔਰ ਕੀ ਨੰਬਰ ਇਸ਼ੂ ਕੀਤਾ ਗਿਆ ਹੈ?
ਫਲੱਡ ਦੇ ਹਾਲਾਤ ਨੂੰ ਦੇਖਦੇ ਹੋਏ, ਜਿਹੜਾ ਇਸ ਸੀਜ਼ਨ ਦੇ ਵਿੱਚ ਆਮ ਤੌਰ ਤੇ ਕਈ ਵਾਰੀ ਹੋ ਜਾਂਦਾ ਹੈ, ਅਸੀਂ ਮੁਕੰਮਲ ਪ੍ਰਬੰਧ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਆ। ਸਾਰੇ ਹੀ ਅਧਿਕਾਰੀਆਂ ਨੂੰ, ਵੱਖ-ਵੱਖ ਅਧਿਕਾਰੀਆਂ ਨਾਲ ਮੀਟਿੰਗਸ ਕਰਕੇ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਨੇ। ਅਸੀਂ 46 ਜਿਹੜੇ ਪਿੰਡ ਪਿਛਲੇ ਸਮੇਂ 'ਚ ਇਹ ਫਲੱਡ ਪ੍ਰੋਨ ਰਹੇ ਨੇ, ਉਸ ਤੇ ਪੰਜ ਕਲਸਟਰ ਆਫੀਸਰ ਨਿਯੁਕਤ ਕੀਤੇ ਨੇ ਔਰ ਹਰੇਕ ਇੱਕ ਜਾਂ ਦੋ ਪਿੰਡਾਂ ਪਿੱਛੇ ਨੋਡਲ ਅਫਸਰ ਵੀ ਨਿਯੁਕਤ ਕੀਤੇ ਨੇ, ਜਿਹੜੇ ਲਗਾਤਾਰ ਸਥਿਤੀ ਦੀ ਨਿਗਰਾਨੀ ਕਰ ਰਹੇ ਨੇ। ਇਸ ਤੋਂ ਇਲਾਵਾ ਅਸੀਂ ਪਿੱਛੇ ਜਿਹੇ ਆਪਦੇ ਜਿਹੜੇ ਪ੍ਰਬੰਧ ਹੈ ਉਸ ਨੂੰ, ਉਸ ਦੀ ਪ੍ਰੀਪੇਅਰਡਨੈਸ ਨੂੰ ਦੇਖਣ ਲਈ, ਤਿਆਰੀ ਨੂੰ ਦੇਖਣ ਲਈ ਇੱਕ ਪਹਾੜੀਪੁਰ ਪਿੰਡ ਵਿੱਚ ਮੌਕ ਡਰਿਲ ਵੀ ਕੀਤੀ, ਜਿੱਥੇ ਸਾਰੀਆਂ ਸੁਰੱਖਿਆ ਏਜੰਸੀਆਂ ਤੋਂ ਇਲਾਵਾ NDRF ਦੀ ਟੀਮ ਨੇ ਵੀ ਹਿੱਸਾ ਲਿਆ ਸੀਗਾ। ਇਸ ਤੋਂ ਇਲਾਵਾ ਅਸੀਂ ਇੱਕ ਫਲੱਡ ਕੰਟਰੋਲ ਰੂਮ ਜਿਹੜਾ ਲਗਾਤਾਰ 24 ਘੰਟੇ ਕੰਮ ਕਰ ਰਿਹਾ ਹੈ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ, ਉੱਥੇ ਇੱਕ ਅਸੀਂ ਫਲੱਡ ਕੰਟਰੋਲ ਰੂਮ ਸਥਾਪਿਤ ਕੀਤਾ ਹੈ, ਜਿਸ ਦਾ ਇੱਕ ਨੰਬਰ ਜਾਰੀ ਕੀਤਾ ਹੋਇਆ ਹੈ, ਜਿਸ ਨੰਬਰ ਤੇ ਇੱਕ ਵਿਅਕਤੀ ਹਮੇਸ਼ਾ ਇੱਥੇ ਮੌਜੂਦ ਹੁੰਦਾ ਹੈ ਤੇ ਕੋਈ ਵੀ ਜ਼ਿਲ੍ਹੇ ਦਾ ਵਾਸੀ ਉਸ ਨੰਬਰ ਤੇ ਕਾਲ ਕਰਕੇ ਜੇ ਕੋਈ ਸਥਿਤੀ ਇਸ ਤਰ੍ਹਾਂ ਦੀ ਉਤਪੰਨ ਹੁੰਦੀ ਹੈ ਤਾਂ ਉਹ ਕਾਲ ਕਰ ਸਕਦਾ ਹੈ। ਇਸ ਦਾ ਜਿਹੜਾ ਨੰਬਰ ਹੈ, ਮੈਂ ਚਾਹਾਂਗਾ ਕਿ ਸਾਰਿਆਂ ਨੂੰ ਫਿਰ ਤੋਂ ਤੁਹਾਡੇ ਵੱਲੋਂ ਵੀ ਇਹ ਦੱਸਿਆ ਜਾਵੇ। ਇਹ ਹੈ 01862346944। ਇਸ ਨੰਬਰ ਤੇ ਕੋਈ ਵੀ ਜਿਹੜਾ ਜ਼ਿਲ੍ਹੇ ਦਾ ਵਾਸੀ ਕਾਲ ਕਰਕੇ ਜੇ ਕੋਈ ਸਥਿਤੀ ਇਸ ਤਰ੍ਹਾਂ ਦੀ ਹੜ੍ਹ ਦੀ ਬਣਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਉਹ ਕਾਲ ਕਰਕੇ ਸਥਿਤੀ ਬਾਰੇ ਸਾਨੂੰ ਸੂਚਿਤ ਕਰ ਸਕਦਾ ਹੈ।